ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਫਾਜ਼ਿਲਕਾ ਵੱਲੋਂ ਅੱਜ ਡਿਪਟੀ ਕਮਿਸ਼ਨਰ ਫਾਜ਼ਿਲਕਾ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਕਿਹਾ ਗਿਆ ਕਿ ਸਥਾਨਕ ਲਾਲ ਬੱਤੀ ਚੌਂਕ ਦੇ ਨੇੜੇ ਬਣੇ ਸਾਰਵਜਨਿਕ ਸ਼ੌਚਾਲਿਆ ਨੂੰ ਉੱਥੋਂ ਹਟਾਇਆ ਜਾਵੇ, ਕਿਉਂਕਿ ਸ਼੍ਰੀ ਗੁਰੂ ਰਵਿਦਾਸ ਭਵਨ ਦੇ ਨਾਲ ਉਹ ਸ਼ੌਚਾਲਿਆ ਬਣੇ ਹੋਏ ਹਨ, ਜਿਸ ਕਰਕੇ ਉਹਨਾਂ ਦੀ ਆਸਥਾ ਭੰਗ ਹੁੰਦੀ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗੇ ਵੀ ਕਈ ਵਾਰ ਮੰਗ ਕੀਤੀ ਗਈ ਹੈ, ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ, ਜਿਸ ਤੋਂ ਅੱਕ ਕੇ ਅੱਜ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਇਕੱਠੇ ਹੋ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਡਿਪਟੀ ਕਮਿਸ਼ਨਰ ਨੂੰ ਸਰਵਜਨਿਕ ਸ਼ੌਚਾਲਿਆ, ਜੋ ਕਿ ਗੁਰੂ ਰਵਿਦਾਸ ਭਵਨ ਲਾਲ ਬੱਤੀ ਚੌਕ ਨੇੜੇ ਬਣਿਆ, ਉਹਨਾਂ ਨੂੰ ਹਟਾਉਣ ਦੀ ਮੰਗ ਕੀਤੀ ਅਤੇ ਕਿਹਾ ਗਿਆ ਕਿ ਜੇਕਰ ਜਲਦੀ ਹੀ ਪ੍ਰਸ਼ਾਸਨ ਇਸ ਤੇ ਕੋਈ ਕਾਰਵਾਈ ਨਹੀਂ ਕਰਦਾ ਤਾਂ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੂਰੇ ਫਾਜ਼ਿਲਕਾ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ। ਇੱਥੇ ਬੋਲਦੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਆਗੂਆਂ ਨੇ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਬਾਬਾ ਸਾਹਿਬ ਭੀਮਰਾਵ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਭੀਮਰਾਵ ਅੰਬੇਡਕਰ ਅਮਰ ਰਹੇ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਸ਼੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ।
ਧੱਕਾਸ਼ਾਹੀ ਧੱਕਾਸ਼ਾਹੀ ਧੱਕਾਸ਼ਾਹੀ
ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗੀ।
ਰਿਹਾ ਜੀ ਪੂਰੇ ਪੰਜਾਬ ਦੇ ਵਿੱਚ ਜੱਸੀ ਤੱਲਣ ਜੀ ਨੇ, ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪੰਜਾਬ ਪ੍ਰਧਾਨ, ਉਹਨਾਂ ਉਹਨਾਂ ਤੋਂ ਵੀ ਵਿਰੋ- ਉਹਨਾਂ ਨੇ ਵੀ ਵਿਰੋਧ ਕੀਤਾ ਜੀ। ਪੂਰੇ ਸ਼- ਪੰਜਾਬ 'ਚ ਵਿਰੋਧ ਹੋ ਰਿਹਾ ਜੀ ਇਹਦਾ।
ਤੁਹਾਡਾ?
ਮੇਰਾ ਜਸਪਾਲ ਰਵਿਦਾਸੀਆ ਜੀ, ਮੈਂ ਜ਼ਿਲ੍ਹਾ ਪ੍ਰਧਾਨ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਜੀ।
ਕੀ ਮਾਮਲਾ ਕੀ ਹੈ, ਕਿਉਂ ਪਹੁੰਚੇ ਆਏ ਤੁਸੀਂ?
ਮਾਮਲਾ ਹੈ ਜੀ, ਬੱਤੀਆਂ ਵਾਲਾ ਚੌਕ ਫਾਜ਼ਿਲਕਾ ਦੇ ਨਾਲ ਜੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਬਣਿਆ ਜੀ, ਉਹਦੇ ਜਮਾਂ ਨਾਲ ਲੈਟਰਿੰਗ ਬਾਥਰੂਮ ਬਣਿਆ ਜੀ। ਸਾਨੂੰ ਤਿੰਨ ਚਾਰ ਸਾਲਾਂ ਤੋਂ ਉਸ ਚੀਜ਼ ਦੇ ਪਿੱਛੇ ਗਏ ਢਾਣ ਤੋਂ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਜੇ ਜ- ਪੂਰਾ ਸਮਾਜ ਰਵਿਦਾਸੀਆ ਉਹ ਚੁਕਾਉਣ ਦੇ ਵੀ ਖਿਲਾਫ ਹੈ, ਲੈਟਰਿੰਗ ਬਾਥਰੂਮ ਚੱਕਿਆ ਜਾਵੇ, ਪਰ ਕਿਸੇ ਸਰਕਾਰ ਨੇ ਸਾਡੀ ਨਾ ਕੋਈ ਮੰਨੀ, ਨਾ ਕੋਈ ਪੁਲਿਸ ਪ੍ਰਸ਼ਾਸਨ ਨੇ ਮੰਨੀ। ਸਾਰਿਆਂ ਨੂੰ ਅਸੀਂ ਮੈਮੋਰੰਡਮ ਦਿੱਤਾ ਹੈ। ਅੱਜ ਤੋਂ ਫਿਰ ਅਸੀਂ ਪੂਰਾ ਸਮਾਜ ਇਕੱਠਾ ਹੋਇਆ ਹੈ। ਸਾਡੀ ਇੱਕੋ ਹੀ ਮੰਗ ਹੈ ਜੀ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਸਮੂਹ ਰਵਿਦਾਸੀਆ ਸਮਾਜ ਸਮੂਹ ਐਸਸੀ ਭਾਈਚਾਰਾ, ਜਿਹੜਾ ਗੁਰੂ ਘਰ ਦੇ ਨਾਲ ਲੈਟਰਿੰਗ ਬਾਥਰੂਮ ਹੈ, ਉਹਨੂੰ ਜਲਦ ਅ, ਜਲਦ ਤੋਂ ਜਲਦ ਹਟਾਇਆ ਜਾਵੇ। ਚੌਵੀ ਫਰਵਰੀ ਨੂੰ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਹੈ, ਉਸ ਤੋਂ ਪਹਿਲਾਂ ਹਟਾਇਆ ਜਾਵੇ। ਜੇ ਹੁਣ ਵੀ ਕਾਰਵਾਈ ਨਾ ਹੋਈ ਤਾਂ ਸਾਨੂੰ ਮਜਬੂਰਨ ਸੜਕਾਂ ਤੇ ਉਤਰਨਾ ਪੈਣਾ ਹੈ, ਮਜਬੂਰਨ ਧਰਨੇ ਲਾਣੇ ਪੈਣੇ ਹੈ। ਇਸ ਦੀ ਜ਼ਿੰਮੇ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ, ਪੁਲਿਸ ਪ੍ਰਸ਼ਾਸਨ ਹੋਏਗਾ, ਮੌਕੇ ਦੀ ਸਰਕਾਰ ਹੋਏਗੀ। ਸਾਡੀ ਇੱਕੋ ਹੀ ਮੰਗ ਹੈ ਉਸ ਵੀ ਸਾਡੀ ਉਹਦੇ ਚ ਗੁਰੂ 'ਚ ਆਸਥਾ ਹੈ, ਜਿਹੜਾ ਗੁਰੂ ਘਰ ਦੇ ਨਾਲ ਲੈਟਰਿਨ ਬਾਥਰੂਮ ਹੈ, ਉਹਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਜਾਵੇ।
ਨਗਰ ਕੌਂਸਲ ਦੇ ਪ੍ਰਧਾਨ ਮਿਲੇ ਨਹੀਂ ਸੀ ਉੱਥੇ ਤੁਸੀਂ?
ਅੱਗੇ ਕੋਈ ਮੰਗ ਪੱਤਰ ਦਿੱਤਾ ਤੁਸੀਂ?
ਹਾਂਜੀ, ਅੱਗੇ ਵੀ ਮੰਗ ਪੱਤਰ ਤੇ ਦੋ ਸਾਲ ਹੋ ਗਏ।
ਕੀ ਗੱਲਬਾਤ ਹੋਈ ਉਦੋਂ?
ਉਹ ਤਾਂ ਬਸ ਕਰਾ ਦਾਂਗੇ, ਕਰਾ ਦਾਂਗੇ, ਕੋਈ ਸੁਣਵਾਈ ਨਹੀਂ ਹੋਈ ਜੀ ਹਲੇ ਤੱਕ ਤਾਂ ਜੀ।
ਕਦੋਂ ਦਿੱਤਾ ਸੀ ਮੰਗ ਪੱਤਰ?
ਦੋ ਕੁ ਸਾਲ ਹੋ ਗਏ ਜੀ।
ਹੁਣ ਤੁਸੀਂ ਜਿਹੜਾ ਮੰਗ ਪੱਤਰ ਦੇਣ ਜਾ ਰਹੇ ਹੋ, ਕਿੱਥੇ ਦੇਣ ਜਾ ਰਹੇ ਹੋ?
D C ਆਫਿਸ ਦੇਣ ਜਾ ਰਹੇ ਹਾਂ ਜੀ।
ਕੀ ਮੰਗ ਕੀ ਹੈ ਇਹਨਾਂ ਦੇ ਵਿੱਚ ਮੁੱਖ ਤੁਹਾਡੇ?
ਮੰਗ ਇਹ ਜੀ ਵੀ ਸਾਡੇ ਗੁਰੂ ਚ ਰਵਿਦਾਸ ਮਹਾਰਾਜ 'ਚ ਸਾਡੀ ਆਸਥਾ ਜੀ, ਠੀਕ ਹੈ ਜੀ, ਗੁਰੂ ਘਰ ਦੇ ਨਾਲ ਜਿਹੜਾ ਲੈਟਰਿਨ ਬਾਥਰੂਮ ਹਟਾਇਆ ਜਾਵੇ ਜੀ।
ਕਿਹੜੀ ਜਗ੍ਹਾ ਤੇ ਬਣਿਆ ਲਾਇਆ ਬਾਥਰੂਮ ਇਹ?
ਇਹ ਆਪਣੇ ਬੱਤੀਆਂ ਵਾਲਾ ਚੌਕ ਆ ਗਿਆ ਨਾ ਜੀ, ਉਹਦੇ ਬਿਲਕੁਲ ਨਾਲ ਜਟਿਆ ਮਹੱਲੇ ਜੀ, ਅੰਬੇ ਜਟਿਆ ਮਹੱਲਾ ਅੰਬੇਦਕਰ ਨਗਰ ਹੈ ਜੀ।
ਜੱਟੀਆਂ ਵੱਲ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।